ਸਵਾਗਤ ਹੈ ਆਪਣੇ ਵਲੌਗ ਮਾ। ਬਈ ਅੱਜ ਹੈ 14 ਤਰੀਕ, ਬਾਕੀ ਅੱਜ ਜਾਣਾ ਆਪਾਂ ਨੇ ਦਾਊਂ ਸਾਹਿਬ ਲੰਗਰ ਸੰਗਤ ਲੈ ਲਿਆ ਤੇ ਲੰਗਰ ਆਪਣੇ ਪਿੰਡ ਦਾ ਕੱਲ੍ਹ ਲੰਘ ਗਿਆ ਤਾ। ਤੇ ਹੁਣ ਚੱਲਦੇ ਆ, ਟਰਾਲੀ ਪਾ ਲਈ ਹੈ ਤੇ ਫਿਰ ਮਿਲਦੇ ਆ ਤੁਹਾਨੂੰ ਖੇਤ ਮਾ ਜਾ ਕੇ। ਬਈ ਪਹੁੰਚ ਗਏ ਜੀ ਖੇਤ ਮਾ, ਬਾਕੀ ਟਰਾਲੀ ਤਾਂ ਪਾ ਲਈ ਕੱਢਦੀ। ਚੱਲਦੇ ਆ, ਮਿਲਦੇ ਆ ਹੁਣ ਘਰਾਂ ਜਾ ਕੇ ਬਈ। ਸੰਗਤ ਖੜੀ ਹੋਊਗੀ ਰਸਤੇ ਮਾ ਦੀ। ਸੰਗਤ ਪੈ ਗਈ ਸਾਰੀ। ਬਾਕੀ ਹੁਣ ਚੱਲਦੇ ਆ, ਧੁੰਦ ਵੀ ਬਹੁਤ ਹੈ ਤੇ ਮਿਲਦੇ ਆ। ਪਹੁੰਚ ਗਏ ਤੇ ਦਾਊਂ ਸਾਹਿਬ। ਬਾਕੀ ਵੀ ਆਪਾਂ ਨੇ ਪਾਰਕਿੰਗ ਮਾ ਪਹਿਲਾਂ ਇੱਕ ਸੀਕਰੇਟ ਰਸਤਾ ਹੈਗਾ ਤੇ ਜੰਡਪੁਰ ਵਾਲੀ ਸਾਈਡ ਨੂੰ, ਤੇ ਉੱਧਰ ਨੂੰ ਆ ਗਏ ਤੇ ਆਪਾਂ ਫਿਰ ਅੱਗੇ ਦੂਜੀ ਸਾਈਡ ਭੀੜ ਹੋਆ ਤੇ ਤਾਂ ਕਰਕੇ ਵੀ ਆਪਾਂ ਇੱਧਰ ਨੂੰ ਆਏ ਵੇ ਆ। ਬਾਕੀ ਹੁਣ ਐ ਨਾ ਬਈ ਸਿਰੇ ਸਮਾਧਾਂ ਆਈਆਂ ਜਿੱਥੇ ਉੱਧਰ ਵਾਲੀ ਸਾਈਡ ਟਰਾਲੀ ਲੱਗ ਗਈ। ਤੇ ਬਈ ਲੱਗ ਗਈ ਟਰਾਲੀ ਦਾ। ਬਾਕੀ ਐਨ ਬਈ ਸਮਾਧਾਂ ਵਾਲੀ ਸਾਈਡ ਆ, ਧੁੰਦ ਬਹੁਤ ਆ ਤੇ ਹੌਲੀ ਹੌਲੀ ਉਹ ਆਏ। ਆਪਾਂ ਦੁੱਧ ਚੱਕਿਆ ਵਾ, ਕਹਿੰਦੇ ਥੈਲਾ ਚੱਕਿਆ ਵਾ ਚੌਲਾਂ ਦਾ, ਕੱਲ੍ਹ ਰਹਿ ਗਿਆ ਤਾ। ਤੇ ਹੁਣ ਮਿਲਦੇ ਆ ਲੰਗਰ ਮਾ ਪਹੁੰਚ ਕੇ। ਬਾਕੀ ਐਤਕੀਂ ਝੂਟੇ ਘੱਟੇ ਹੈਗੇ, ਨਹੀਂ ਚੰਡੋਲ ਚੰਡੂਲ ਜੇ ਬਹੁਤ ਆਏ ਹੁੰਦੇ। ਤੇ ਐਤਕੀਂ ਸੰਗਤ ਕਾ ਵੀ ਰਸ਼ ਥੋੜਾ ਹੀ ਲੱਗ ਰਿਹਾ, ਪਤਾ ਨੀ ਕਿਆ ਚੱਕਰ ਹੈ। ਤੇ ਬਾਕੀ ਕਈ ਕਈ ਲੋਕ ਉੱਥੇ ਵੀ ਲੱਗ ਗਏ ਨਾ ਹਰੀਪੁਰ ਜਾਣ।
ਜੋੜਾ ਸਟੈਂਡ ਤੋਂ ਬਾਹਰ ਨਹੀਂ ਖੋਲ੍ਹਣਾ। ਸੰਗਤਾਂ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਆ ਭਾਈ, ਜਿਹੜੇ ਜੋੜੇ ਹਨ ਜੋੜਾ ਸਟੈਂਡ ਵਿੱਚ ਜਮ੍ਹਾਂ ਕਰਾਓ।
ਤੇ ਬਈ ਆ ਆਪਣੇ ਪਿੰਡ ਦਾ ਲੰਗਰ।
ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ।
ਬਾਕੀ ਇਹ ਸੇਵਾਦਾਰ ਜਿਹੜੇ ਬਈ ਕੱਲ੍ਹ ਕੇ ਆਏ ਵੇ ਆ ਲੰਗਰ ਲੈ ਕੇ। ਹੱਥ ਜੋੜੋ। ਅਕਾਲ। ਅਕਾਲ। ਉਹ ਭਾਈ, ਹੋਰ ਵੀਰ ਜੀ, ਕੀ ਹਾਲ ਹੈ? ਵਧੀਆ ਰਹੇ ਕੱਲ੍ਹ ਫਿਰ? ਵਧੀਆ ਰਹੇ, ਚਲੋ ਵਧੀਆ, ਵਧੀਆ ਬਈ। ਤਿਆਰੀ ਹੈ ਬਾਕੀ ਲੰਗਰ ਕੀ। ਇਹ ਰਿਸ਼ਤੇਦਾਰ ਹੈ ਮੈਂ ਨਹੀਂ, ਸਮਝ ਗਿਆ, ਸਮਝ ਗਿਆ, ਠੀਕ ਹੈ। ਓਏ। ਤੇ ਬਾਕੀ ਬਈ ਲੰਗਰ ਕੀ ਤਿਆਰੀ ਹੋ ਗਈ ਤੇ ਚੱਲਦੇ ਨੇ ਆਪਾਂ ਅੱਗੇ ਜਾ ਕੇ ਆਵਾਂ। ਆ ਜਾਓ ਓਏ। ਵਾਹਿਗੁਰੂ। ਓ ਅਨੂ। ਲੈ, ਹੋਰ ਫਿਰ?
ਜੈ ਬਾਬਾ ਜੀ, ਜੈ ਬਾਬਾ।
ਹੈਂ? ਹਾਂ ਬਈ। ਪੰਜ ਟਰੈਕਟਰ ਆਏ ਵੇ ਬਈ ਆਪਣੇ ਪਿੰਡ ਕੇ ਕੱਲ੍ਹ। ਇੱਕ ਫਾਰਮ ਟਰੈਕ, ਦੋ ਸਵਰਾਜ, ਇੱਕ ਹੋਲੈਂਡ ਆ। ਇੱਧਰ ਦੂਏ ਪਿੰਡ ਦਾ ਲੰਗਰ ਹੈ ਬਈ। ਤੇ ਹੋਲੈਂਡ ਵੀ ਇੱਧਰ 36 ਦੀ 4x4 ਹੈ ਜਿਹੜਾ। ਤੇ ਉਰਲੀ ਸਾਈਡ ਬਣਾ ਵੀ ਰੋਟੀਆਂ। ਤਵੀਆਂ ਛੇ ਸੱਤ ਤਵੀਆਂ ਲਾਈ ਹੋਈਆਂ ਬਈ, ਸਾਰੀ ਰਾਤ ਹੀ ਚੱਲਦੀਆਂ ਨਾ। ਹੋਰ ਬਾਈ ਜੀ? ਬੈਠੇ ਤੇ ਬਈ ਰੋਟੀਆਂ ਬੈਠੇ ਤੇ ਆਪਾਂ। ਤੇ ਬਾਕੀ ਹਲੇ ਲੰਗਰ ਸੰਗਤ ਬਹੁਤ ਥੋੜ੍ਹੀ ਆ ਰਹੀ ਹੈ ਪ੍ਰਧਾਨ ਜੀ। ਤੇ ਬਾਕੀ ਵਧਣੇ ਵਾਲਾ ਵੀ ਇਕੱਠ ਵੀ ਥੋੜ੍ਹੀ ਦੇਰ ਤੇ ਵੱਧ ਜਾਣਾ।
ਆ ਗਏ ਤੇ ਲੰਗਰ ਮਾ ਦੀ ਟਰਾਲੀ ਵਾ। ਬਾਕੀ ਵੱਧ ਰਹੀ ਹੈ ਭੀੜ ਹੌਲੀ ਹੌਲੀ, ਰਸ਼ ਜਿਹਾ ਵੱਧ ਰਿਹਾ ਹੈਗਾ। ਤੇ ਬਈ ਸਵੇਰੋਂ ਕੋਈ ਵੀ ਇੱਕ ਵੀ ਟਰਾਲੀ ਨਹੀਂ, ਸਿਰਫ ਆਪਣੀ ਟਰਾਲੀ ਖੜੀ ਸੀ।
ਬੋਲਿਆ ਕਰ ਥੋੜਾ ਜਿਹਾ।
ਬਾਕੀ ਹੁਣ ਦੇਖ ਲਓ ਬਈ ਕਿੰਨੀਆਂ ਟਰਾਲੀਆਂ ਆ ਗਈਆਂ।
ਵੀਰੇ, ਵਲੌਗ ਬਣਾਉਂਦਾ, ਥੋੜਾ ਜਿਹਾ ਤੇਜ਼ ਬੋਲਿਆ ਕਰ, ਹੌਲੀ ਨਾ ਬੋਲਿਆ ਕਰ।
ਅੱਛਾ ਜੀ, ਤੇ ਸਾਨੂੰ ਸਲਾਹ ਦੇ ਰਹੇ ਨੇ ਬਈ ਮਨਦੀਪ ਜੀ। ਤੇ ਐਤਕੀ ਚੰਡੋਲ ਨਹੀਂ ਆਏ ਹੈਗੇ, ਨਹੀਂ ਤਾਂ ਬਹੁਤ ਭੀੜ ਹੋਇਆ ਸੀ ਬਈ ਚੰਡੋਲਾਂ ਦਾ। ਤੇ ਬਈ ਗਗਨੇ ਕੀ ਪਸੰਦ ਇੰਡੋ ਫਾਰਮ।
ਉੱਚਾ ਬੋਲ ਵੀਰੇ। ਅਸੀਂ ਘੁੰਮਣ ਫਿਰਨ ਆਏ ਸੀਗੇ ਜੀ।
ਤੇ ਬਈ ਇੱਧਰ ਵਾਲੀ ਸਾਈਡ ਵੀ ਸਮਾਧਾਂ ਹੈ ਬਾਬਾ ਜੀ ਦੀਆਂ। ਬਾਕੀ ਬਈ ਵੱਧ ਰਿਹਾ ਰਸ਼ ਹੌਲੀ ਹੌਲੀ। ਤੇ ਲੰਗਰ ਵੀ ਬਹੁਤ ਲੱਗੇ, ਕਿਤੇ ਗੰਨੇ ਕੇ ਰਸ ਕੇ ਲੰਗਰ, ਬਹੁਤ ਅਲੱਗ ਅਲੱਗ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ। ਇੱਧਰ ਵੀ ਸਾਰੇ ਪੰਡਾਲ ਮਾ ਲੰਗਰ ਹੀ ਹੈਗੇ ਪਾਰਕਿੰਗ ਮਾ। ਤੇ ਬਈ ਵੀ ਚਲੇ ਘਰਾਂ ਨੂੰ। ਬਾਕੀ ਭੀੜ ਪੂਰੀ ਹੈ ਨਾ। ਸਿਰੇ ਤੱਕ ਮਾਰਕੀਟ ਭਰੀ ਹੋਈ ਹੈ। ਤੇ ਬਈ ਆ ਗਏ ਤੇ ਟਰਾਲੀ ਵਾ। ਬਾਕੀ ਤੇ ਹੁਣ ਚੱਲਦੇ ਘਰਾਂ ਨੂੰ ਬਈ। ਤੇ ਆ ਵੀ ਤਕਰੀਬਨ ਪਾਰਕਿੰਗ ਜੀ ਬੰਦ ਹੋ ਗਈ। ਤੇ ਚੱਲਦੇ ਆ ਹੁਣ। ਚੱਲਦੇ ਘਰਾਂ ਨੂੰ। ਤੇ ਬਈ ਚੱਲਦੇ ਆ, ਪਰਲੀ ਪਾਰਕਿੰਗ ਆ ਵੀ ਜਿਹੜੀ, ਉਹ ਵੀ ਫੁੱਲ ਹੋਈ ਆ, ਬੜੇ ਰੋਡ ਵਾਲੀ ਵੀ ਨਾ। ਚੱਲ ਫਿਰ ਇੱਦਾਂ ਹੀ ਚੱਲੋ। ਤੇ ਹੁਣ ਆਪਾਂ ਫੇਰ ਵੀ ਪਿੱਛੇ ਦੀ ਨਿਕਲਦੇ ਆ, ਬਾਕੀ ਚੱਲਦੇ ਆ।
ਸਾਰੀ ਪਾਰਕਿੰਗ ਹੈ ਬਾਈ, ਸਾਰੀ ਫੁੱਲ ਹੋਈ ਪਈ ਹੈ। ਵੀ ਯਾਰ ਜਿਹੜਾ ਪੰਜਾਬ ਮੋਲ ਹੈ ਬਈ ਉੱਥੇ। ਤੇ ਹੁਣ ਚੱਲਦੇ ਆ ਘਰਾਂ ਨੂੰ ਤੇ ਮਿਲਦੇ ਆ ਫਿਰ ਰਸਤੇ ਜਾ ਕੇ। ਤੇ ਇੱਧਰ ਨੂੰ ਵੀ ਸੰਗਤ ਆ ਹੀ ਰਹੀ ਹੈ। ਤੇ ਆ ਗਏ ਬਈ। ਬਾਕੀ ਜਿਹੜਾ ਮੇਨ ਰਸਤਾ ਉਹ ਇੱਧਰ ਨੂੰ ਜਾਣੇਗਾ ਤੇ ਉਰੇ ਭੀੜ ਜੀ ਹੋਈ ਤੀ ਬਾਕੀ ਅੱਗੇ ਤੇ। ਤੇ ਆ ਬਈ ਗੋਪਾਲ ਸਵੀਟ ਤੇ ਆਪਾਂ ਇੱਧਰ ਨੂੰ ਸਿੱਧਾ ਲੰਘ ਗਏ ਤੇ ਜੰਡਪੁਰ ਵਾਲੀ ਸਾਈਡ ਨੂੰ। ਤੇ ਬਈ ਉਹ ਰਸਤਾ ਲੰਘ ਇੱਧਰ ਨੂੰ ਪਹਿਲੇ ਵੀ ਸ਼ੁਰੂ ਤੋਂ ਹੀ ਭੀੜ ਹੋਆ ਪੂਰੀ। ਤਾਂ ਕਰਕੇ ਵੀ ਆਪਾਂ ਜਾ ਰਹੇ ਹਾਂ ਇੱਧਰ ਨੂੰ, ਸੋਹਾਣੇ ਏਅਰਪੋਰਟ ਰੋਡ ਕੋਲ ਨੂੰ। ਬਾਕੀ ਚੱਲਦੇ ਹਾਂ।
ਪ੍ਰਸ਼ਾਦਾ ਗਰਮ ਗਰਮ ਚਾਹ।
ਹਾਂ ਬੇ, ਦੇਖ ਲੈ ਚੱਲ। ਤੇ ਬਈ ਉਰੇ ਰੁਕੇ ਤੇ ਟੀਡੀਆਈ ਵਾ ਵੀ ਪ੍ਰਸ਼ਾਦਾ ਛਕ ਲੈਂਗੇ, ਇੱਕ ਫੁੱਲ ਜੇ ਲੈਣੇ ਤੇ। ਤੇ ਦੇਖਦੇ ਆ ਫਿਰ। ਬਾਕੀ ਸੰਗਤ ਲੱਗੀ ਪ੍ਰਸ਼ਾਦਾ ਛਕਣ। ਬਈ ਸਾਰੀ ਸੰਗਤ ਉਤਾਰਤੀ ਆਪਾਂ ਨੇ ਪਿੰਡ ਮਾ, ਤੇ ਹੁਣ ਚੱਲਦੇ ਆਂ ਵੀ ਟਰਾਲੀ ਖੜਾਉਣ। ਪਹੁੰਚ ਗਏ ਖੇਤ ਮਾ ਤੇ ਲੱਗੇ ਹੁਣ ਪਰਾਲੀ ਗਰੇ ਪਾ ਲਾਣ। ਬਾਕੀ ਪੱਲੜ ਕੀ ਤਾਂ ਲਾ ਦੀਦਾ, ਗੇਰ ਦੇ ਥੱਲੇ।